ਵਿਧਾਨ ਸਭਾ ਹਲਕਾ ਪੱਟੀ ਦੇ ਅਧੀਨ ਪੈਂਦੇ ਪਿੰਡ ਨੌਸ਼ਹਿਰਾ ਪੰਨੂਆਂ ਵਿਖੇ ਦਿਨ ਦਿਹਾੜੇ ਤਿੰਨ ਹਥਿਆਰਬੰਦ ਲੁਟੇਰਿਆਂ ਵੱਲੋਂ ਢਿੰਗਰਾ ਮੈਡੀਕਲ ਸਟੋਰ ਦੇ ਉੱਤੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਤੇ ਮੈਡੀਕਲ ਸਟੋਰ ਵਿੱਚੋਂ ਕਰਿੰਦਿਆਂ ਤੋਂ ਹਥਿਆਰ ਵਿਖਾ ਕੇ ਨਕਦੀ ਲੈ ਕੇ ਫਰਾਰ ਹੋ ਗਏ। ਫਿਲਹਾਲ ਲੁਟੇਰਿਆਂ ਦੀ ਸਾਰੀ ਘਟਨਾ cctv ਕੈਮਰੇ ਵਿੱਚ ਕੈਦ ਹੋ ਗਈ ਹੈ। ਇਸ ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਮੈਡੀਕਲ ਸਟੋਰ ਦੇ ਮਾਲਕ ਨਵਦੀਪ ਸਿੰਘ ਨੇ ਦੱਸਿਆ ਕਿ ਉਹ ਕਿਸੇ ਕੰਮ ਲਈ ਮੈਡੀਕਲ ਸਟੋਰ ਤੋਂ ਬਾਹਰ ਗਿਆ ਹੋਇਆ ਸੀ ਅਤੇ ਉਹਨਾਂ ਦੀ ਦੁਕਾਨ ਤੇ ਕੰਮ ਕਰਨ ਵਾਲੇ ਨੌਜਵਾਨ ਅੰਮ੍ਰਿਤਪਾਲ ਸਿੰਘ ਨੂੰ ਤਿੰਨ ਹਥਿਆਰਬੰਦ ਲੁਟੇਰਿਆਂ ਨੇ ਆ ਕੇ ਪਿਸਟਲ ਵਿਖਾ ਕੇ ਦੁਕਾਨ ਵਿੱਚੋਂ ਨਕਦੀ ਲੁੱਟ ਲਈ ਅਤੇ ਮੌਕੇ ਤੋਂ ਫਰਾਰ ਹੋ ਗਏ।
ਮੇਰਾ ਨਾਮ ਨਵਦੀਪ ਸਿੰਘ ਹੈ ਜੀ। ਸ਼ੋਪ ਦਾ ਨਾਮ ਢਿੰਗਰਾ ਮੈਡੀਕਲ ਸਟੋਰ। ਇੱਕ ਨੌ ਵਜੇ ਮੈਂ ਤਾਂ ਇੱਥੇ ਹੈਗਾ ਨਹੀਂ ਸੀ, ਅਣਪਛਾਤੇ ਆਏ ਬੰਦੇ ਇਨੋਵਾ ਗੱਡੀ 'ਚ, ਤਕਰੀਬਨ ਸੱਤ ਕੁ ਜਾਣੇ ਹੋਣਗੇ, ਜਿਹਦੇ 'ਚੋਂ ਤਿੰਨ ਜਾਣੇ ਅੰਦਰ ਆਏ ਆ ਅਤੇ ਹਥਿਆਰ ਉਹਨਾਂ ਕੋਲ ਹੈਗੇ ਸੀ ਅਤੇ ਉਹ ਮੇਨ ਉਹਨਾਂ ਨੇ ਪੈਸਿਆਂ ਨੂੰ ਹੀ ਮਤਲਬ ਕੀਤਾ ਅਤੇ ਪੈਸੇ ਲੈ ਗਏ ਨੇ ਜਿੰਨੇ ਕੁ ਹੈਗੇ ਸੀ। ਹਾਂਜੀ, ਕੰਪਲੇਂਟ ਕੀਤੀ ਆ ਅਤੇ ਕੀਤੀ ਆ। ਇੱਥੋਂ ਦੇ ਜਿਹੜੇ ਹੈਗੇ ਨੇ ਆਪਣੇ ਏਐਸਆਈ, ਐਸਐਚਓ ਸਾਹਿਬ ਵੀ ਆਏ ਸੀ ਸਰਹਾਲੀ ਤੋਂ ਅਤੇ ਕੰਪਲੇਂਟ ਉਹਨਾਂ ਨੇ ਮਤਲਬ ਅੱਗੇ ਕਾਰਵਾਈ ਪਾਈ ਹੈ।
ਅੰਮ੍ਰਿਤਪਾਲ ਸਿੰਘ, ਢੀਂਗਰਾ ਮੈਡੀਕਲ ਸਟੋਰ, ਨੌਸ਼ਹਿਰਾ ਪੰਨੂਆਂ। ਤੇ ਅੱਠ ਵਜੇ ਦੀ ਗੱਲ ਹੈ ਜੀ, ਛੇ ਸੱਤ ਲੜਕੇ ਆਏ ਆ ਨੋਵਾ ਗੱਡੀ ਦੇ, ਤਿੰਨ ਸ਼ੋਪ ਦੇ ਅੰਦਰ ਆਏ ਆ, ਹਥਿਆਰ ਦਿਖਾ ਕੇ ਤੇ ਥੋੜ੍ਹੇ ਕੈਸ਼ ਲੈ ਗਏ ਦੁਕਾਨ ਤੋਂ। ਹਾਂਜੀ ਹਾਂਜੀ, ਲਿਖਾਈ ਕੰਪਲੇਂਟ ਜੀ। ਪ੍ਰਸ਼ਾਸਨ ਨੂੰ ਸਾਰੇ ਇਹ ਹੋਇਆ ਜੀ, ਸਾਡੀ ਐਸ ਪੀ ਸਾਹਿਬ ਵੀ ਆ ਪੱਟੀ ਵਾਲੇ, ਐਸ ਐਚ ਓ ਸਰਹਾਲੀ ਵਾਲੇ ਆਏ ਆ, ਇੱਥੋਂ ਨੌਸ਼ਹਿਰੇ ਵਾਲੇ ਆਏ ਆ ਮੁਲਾਜ਼ਮ।
ਢੀਂਗਰਾ ਮੈਡੀਕਲ ਸਟੋਰ ਸਾਡਾ ਨੌਸ਼ਹਿਰਾ ਪੰਨੂਆਂ 'ਤੇ ਆ। ਮੁੰਡੇ ਆਏ ਤਿੰਨ ਜਣੇ ਦੁਕਾਨ ਦੇ ਅੰਦਰ ਮੂੰਹ ਬੰਨ੍ਹ ਕੇ ਕੱਪੜੇ ਨਾਲ ਅਤੇ ਉੱਥੋਂ ਚਾਰ ਹਜ਼ਾਰ ਰੁਪਈਆ ਉਹਨਾਂ ਕੋਲੋਂ ਲੈ ਗਏ ਮੈਡੀਕਲ ਸਟੋਰ ਤੋਂ ਅਤੇ ਮੁਕੱਦਮਾ ਦਰਜ ਕੀਤਾ। ਸੀ ਸੀ ਟੀ ਵੀ ਕੈਮਰੇ ਦੀ ਫੁਟੇਜ ਚੈੱਕ ਕਰ ਰਹੇ ਹਾਂ ਅਤੇ ਜਲਦੀ ਤੋਂ ਜਲਦੀ ਦੋਸ਼ੀਆਂ ਦਾ ਪਤਾ ਲਗਾ ਕੇ ਅਤੇ ਮੁਕੱਦਮੇ ਨੂੰ ਟਰੇਸ ਕੀਤਾ ਜਾਊਗਾ।
tarn taran ਤੋਂ ਬਲਜੀਤ ਸਿੰਘ ਦੀ ਰਿਪੋਰਟ।